ਜੀ ਤੇ ਫਿਰ welcome to our YouTube channel, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਤੇ ਆਪਾਂ ਕਰਨ ਆਏ ਆ ਜੀ, MOTOR ਨੀਵੀਂ ਕਰਨੀ ਹੈ ਜੀ, ਪਾਣੀ ਛੱਡ ਜਾਂਦੀ ਹੈ। ਤੇ ਚੱਲੇ ਆਪਾਂ ਹੁਣੀ ਲੈਣ ਪੌੜੀ, ਤੇ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਦੇਖ ਸਕਦੇ ਹੋ ਮਾਹੌਲ ਚਾਲ। ਤੇ ਲਓ ਜੀ, ਤੇ ਚਲੋ ਫਿਰ vlog ਕਰਾਂ ਕਰੀ ਆਓ। ਲਓ ਜੀ, ਤੇ ਮੁੰਡਿਆਂ ਨੇ ਕਰਤੀ ਕਿਤੇ ਪੌੜੀ ਖੜੀ, ਤੇ ਦੇਖ ਸਕਦੇ ਹੋ ਤੁਸੀਂ ਬਿੱਲੇ ਦਾ ਜ਼ੋਰ ਲੱਗਿਆ ਪਿਆ, ਜ਼ੋਰ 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 ਲੱਗਿਆ ਪਿਆ। ਦੇਖੋ ਮੁੰਡੇ ਦਾ, ਦੇਖ ਸਕਦੇ ਹੋ ਤੁਸੀਂ। ਤੇ ਭਾਊ ਖੜਾ। ਤੇ ਚਲੋ ਫਿਰ vlog ਕਰਾਂ ਕਰੀ ਆਓ ਜੀ। ਤੇ ਆਪਾਂ ਚੈਨ ਕਾਪੀ ਕਰਤੀ ਖੜੀ, ਤੇ ਬਿੱਲਾ ਮਾਰਦਾ ਮੁੱਛਾਂ ਨੂੰ ਹੱਥ ਤੇ ਕਹਿੰਦਾ ਇੱਥੇ MOTOR ਰੱਖ। ਤੇ ਦੇਖੋ ਕੱਢ ਦੋ ਗ੍ਰਿਪ ਹੁਣ MOTOR ਦੇ। ਤੇ ਚਲੋ ਫਿਰ vlog ਕਰਾਂ ਕੈਰੀ ਔਨ। ਤੇ ਮੰਗੂ ਬਈ ਉੱਤਰ ਲੱਗਾ ਹੁਣ ਥੱਲੇ ਖੂਹੀ ਦੇ ਵਿੱਚ।
ਗਲਤੀ ਕਰ ਬੈਠਾ ਬਿੱਲੇ।
ਹੂੰ।
ਤਾਰ ਤੂੰ ਪਹਿਲੇ ਘਾਲਤੀ, ਇੰਨਾ ਜ਼ੋਰ ਤੈਨੂੰ ਲਾਉਣ ਦੀ ਲੋੜ ਨਹੀਂ ਸੀ, ਤਾਰ ਆਪੇ ਭੱਜੀ ਜਾਂਦੀ।
ਕਿਵੇਂ ਨਾਲ ਜਾਣਾ ਸੀ ਤੂੰ?
ਹਾਂ, ਝੋਲਾ ਝੋਲੇ ਨੇ ਲਈ ਜਾਣੀ ਤਾਰ। ਗ੍ਰਿਪ ਕੱਢਤੇ ਨਾ
ਹਾਂਜੀ ਸਰਦਾਰਾ।
ਭਰਾਵਾ।
ਦੇਖੋ ਜੀ।
ਬਿੱਲਾ ਵੀ ਜਾਏਗਾ। ਮੇਰੇ ਪੈਰ ਕੱਢੀ ਥੋੜੇ ਜਿਹੇ।
ਲੋੜ ਨਹੀਂ ਤਾਰ।
ਮੇਰਾ ਨਾ ਕਰਿਆ ਕਰ।
ਆ ਡਰੀ ਆ, ਦੇਖੋ ਜੀ, ਆ ਡਰੀ ਜਾਂਦਾ ਸਾਡਾ ਬੰਦਾ। ਉਹ ਉਤਰਿਆ ਜਾਂਦਾ, ਉਹਨੂੰ ਕਹਿੰਦਾ ਪੈਰ ਕੱਢੀ ਥੱਲੇ ਜਾ ਕੇ। ਬਿੱਲੇ ਕੀ ਕਰਨਾ?
ਪੈਰ ਕੱਢਦਾ ਨਹੀਂ ਪੌੜੀ ਦੇ।
ਪੌੜੀ ਦੇ ਪੈਰ ਕਹਿੰਦਾ ਕੱਢੀ। ਤੇ ਚਲੋ ਫਿਰ vlog ਕਰਾਂ ਕੈਰੀ ਔਨ ਤੇ ਦੱਸਾਂਗੇ ਫਿਰ MOTOR ਕਿਵੇਂ ਨਿਕਲਦੀ।
ਚੂਹਾ ਚਾਵਾ ਵੇਖ ਹੈਗਾ ਕਿ ਨਹੀਂ?
ਤੇ MOTOR ਜਾਂਦੇ ਆ ਖੁੱਲੀ, ਹਜੇ ਤੱਕ ਤੋਂ ਸ਼ੁਰੂਆਤ ਕੀਤੀ ਹੈ। ਦੇਖ ਸਕਦੇ ਹੋ ਤੁਸੀਂ ਥੱਲੇ ਮੁੰਡੇ ਦਾ ਜ਼ੋਰ ਲੱਗਿਆ ਪਿਆ, ਗਰਮੀ ਦਾ ਹੋਈ ਅੰਤ। ਤੇ ਬਿੱਲਾ ਸਿਰ ਫੜ ਕੇ ਬੈਠਾ। ਤੇ ਚਲੋ ਫਿਰ vlog ਕਰਾਂ ਕੈਰੀ ਔਨ।
ਹੂੰ।
ਤੇ ਤੋਂ ਖੋਲਤੀ ਪੈਪ ਤੇ ਦੇਖੋ।
ਬਾਈ ਚਾਬੀ ਫੜਨੇ ਸਾਰ ਲੱਗ ਜੂ, ਮੈਂ ਕਹਿਣਾ
ਨਟ ਨਵੇਂ ਮੰਗਾ, ਓਰੀਜਨਲ ਟੀ ਵੀ ਐਸ ਦੇ ਮੰਗਾ।
ਤੇ ਚਲੋ ਜੀ, ਤੇ ਬਾਕੀ ਦੇਖ ਸਕਦੇ ਹੋ ਤੁਸੀਂ।
ਪੰਤਾਲੀ ਨੰਬਰ।
ਤੇ ਲੇਬਰ ਵੀ ਆਉਣ ਵਾਲੀ ਹੈ ਖਾਣਾ ਖਾਣ। ਦੇਖੋ ਜੀ, ਉਹਨਾਂ ਦਾ ਪੈ ਗਿਆ ਆ ਕੇ ਬੰਦਾ। ਤੇ ਚਲੋ ਫਿਰ vlog ਕਰਾਂ ਕੈਰੀ ਔਨ। ਲਓ ਜੀ, ਤੇ ਹੁਣ ਕੱਢਣ ਲੱਗੇ MOTOR ਬਾਹਰ। ਤੇ ਦੇਖ ਸਕਦੇ ਹੋ ਤੁਸੀਂ vlog ਆਪਣਾ ਕੈਰੀ ਔਨ। ਤੇ ਬਿੱਲਾ ਬਦਮਾਸ਼ ਤੇ ਆਪਣਾ ਝੋਟਾ ਖੜਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਹੋ ਗਈ, ਪਹਿਲਾਂ ਧੁੱਪ ਸੀਗੀ। ਤੇ ਚਲੋ ਫਿਰ vlog ਕਰਾਂ ਕੈਰੀ ਔਨ ਜੀ। ਤੇ ਆਪਣਾ vlog ਹੈ ਕੈਰੀ ਔਨ। ਤੇ MOTOR ਆਪਾਂ ਦਿੱਤੀ ਕਾਸ ਖੋਲ ਕੇ ਦੁਬਾਰਾ। ਮੁੰਡੇ ਜੋੜ ਜੋੜ ਲਾਈ ਜਾਂਦੇ ਨੇ, ਨਾਟਕ ਕਰੀ ਜਾਂਦੇ ਨੇ, ਦੇਖ ਸਕਦੇ ਹੋ। ਤੇ ਬਾਕੀ ਇਧਰ ਬਾਪੂ ਬੈਠਾ ਜੀ ਸਵਰਾਜ ਤੇ। ਝੋਨਾ ਲੱਗੀਆਂ ਦੇ ਵਿੱਚ ਬੱਦਲ ਹੋ ਜਾਂਦੇ, ਵਿੱਚ ਧੁੱਪ ਤੇ ਲਾਈਟ ਚੱਲੀ ਜਾਂਦੀ ਹੈ ਜੀ। ਚਲੋ ਫਿਰ vlog ਕਰਾਂ ਕੈਰੀ ਔਨ।